ਇਹ ਗੱਲ ਸਾਹਮਣੇ ਆਈ ਹੈ।
ਸੋ ਸਾਡੇ ਕੋਲ ਕੋਈ 9:55 ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਦੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਵਿੱਚ ਸੀਗੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ। ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ ਹੈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਦੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਵਿੱਚ ਸੀਗੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ। ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ ਹੈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਸੋ ਸਾਡੇ ਕੋਲ ਕੋਈ 9:55 ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਦੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਵੀ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿੱਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਵੀ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਅਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿੱਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਵੀ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਸੋ ਸਾਡੇ ਕੋਲ ਕੋਈ 9:55 ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿੱਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਸੀਗੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ। ਉਸ ਤੋਂ ਬਾਅਦ ਸਾਡੇ ਕੋਲ ਕੋਈ 9:55 ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਅੱਗ ਲੱਗ ਗਈ ਅਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਅਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਦੀ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ 2-2.5 ਕਿੱਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਅਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਜੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ 'ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਜਾਨੀ ਨੁਕਸਾਨ ਨਹੀਂ, ਕੋਈ ਪਰਿਵਾਰ ਸੀਗੀ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਅਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਹੈ, ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ।